ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ ਨਵੀਆਂ ਪੋਸਟਾਂ ਦੀ, ਜਿਨ੍ਹਾਂ ਦੀ ਜਾਣਕਾਰੀ Bhagwantmann ਜੀ ਵੱਲੋਂ ਆਪ ਟਵੀਟ ਕਰਕੇ ਦਿੱਤੀ ਗਈ ਹੈਗੀ। ਉਹ ਇਸ ਵੀਡੀਓ ਵਿੱਚ ਆਪਾਂ ਡਿਸਕਸ ਕਰਾਂਗੇ, ਵੇਖਾਂਗੇ ਕਿਹੜੇ ਕਿਹੜੇ ਵਿਭਾਗ 'ਚ ਕਿਹੜੇ ਕਿਹੜੀਆਂ ਪੋਸਟਾਂ ਉਹਨਾਂ ਨੇ ਅਨਾਉਂਸ ਕੀਤੀਆਂ ਨੇਗੀਆਂ। ਉਸ ਤੋਂ ਪਹਿਲਾਂ ਮੈਂ ਗੁਜ਼ਾਰਿਸ਼ ਕਰਦੀ ਹਾਂ, ਜੇਕਰ ਤੁਸੀਂ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਹਰ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਸਮੇਂ ਤੋਂ ਸਮੇਂ ਸਿਰ ਪਹੁੰਚਦੀ ਰਹੇ। ਹਾਂਜੀ, ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਕਿ ਆਪਾਂ ਬਹੁਤ ਲੰਮੇ ਸਮੇਂ ਤੋਂ ਵੇਟ ਕਰ ਰਹੇ ਹਾਂਗੇ ਕਿ ਕੋਈ ਪੋਸਟਾਂ ਜਿਹੜੀਆਂ ਉਹ ਅਨਾਉਂਸ ਹੋਣ, ਸਪੈਸ਼ਲੀ ਸਿੱਖਿਆ ਵਿਭਾਗ ਦੇ ਵਿੱਚ ਮਾਸਟਰ ਕੇਡਰ ਦੀਆਂ ਪੋਸਟਾਂ। ਤਾਂ Bhagwantmann ਜੀ ਵੱਲੋਂ ਅੱਜ ਇੱਕ ਟਵੀਟ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕੁਛ ਕੁ ਪੋਸਟਾਂ ਦੀ। ਉਹਦੇ ਵਿੱਚ 518 ਟੋਟਲ ਉਹਨਾਂ ਨੇ ਜਿਹੜੀਆਂ ਪੋਸਟਾਂ ਦੱਸੀਆਂ ਨੇ। ਉਹਦੇ ਵਿੱਚ ਸਕੂਲ ਐਜੂਕੇਸ਼ਨ ਦੀਆਂ 330 ਪੋਸਟਾਂ ਨੇਗੀਆਂ, ਹਾਇਰ ਐਜੂਕੇਸ਼ਨ ਦੀਆਂ 51 ਪੋਸਟਾਂ, ਫਾਈਨਾਂਸ ਦੀਆਂ 75, GAD ਦੀਆਂ 38, ਕੋਆਪਰੇਸ਼ਨ ਦੀਆਂ 18, ਪਾਵਰ ਦੀਆਂ 6 ਤੇ ਟੋਟਲ 518 ਪੋਸਟਾਂ ਨੇ। ਨੋ ਡਾਊਟ ਪੋਸਟਾਂ ਦੀ ਜਿਹੜੀ ਉਹ ਹੈਗੀ ਬਹੁਤ ਘੱਟ ਹੈਗੀ ਜਿਹੜੀ ਸੰਖਿਆ ਹੈਗੀ, ਬਟ ਚਲੋ ਕੁਛ ਤਾਂ ਹੋਪ ਮਿਲੀ, ਕੁਛ ਤਾਂ ਤਿਆਰੀ ਕਰਨ ਲਈ ਆਪਾਂ ਨੂੰ ਇੱਕ ਰਸਤਾ ਮਿਲਿਆ ਕਿ ਹਾਂ, ਆਪਾਂ ਆਪਣੀ ਤਿਆਰੀ ਹੈ ਜਿਹੜੀ ਉਹ ਸਟਾਰਟ ਕਰ ਦਈਏ। ਤਾਂ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ, ਤੁਹਾਨੂੰ ਜਾਣਕਾਰੀ ਹੈਲਪਫੁਲ ਹੋਊਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਬੱਚਿਆਂ ਤੱਕ ਵੀ ਇਹ ਗੱਲ ਪਹੁੰਚ ਸਕੇ। ਬਾਕੀ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ।